ਮੋਹਰਿਆ ਜੀ ਤਾਂ ਹੁਣ ਗੁਰਦੀਪ ਸਿੰਘ ਸੁੰਦਰ ਸਿੰਘ ਸੇਖਰ ਦੇ ਸਹੂਜਾਂ ਦੇ ਵਿੱਚ ਪਹੁੰਚ ਗਏ ਨੇ ਹੰਦੇ ਸਰ ਦੇ ਵਿੱਚ ਅੰਮ੍ਰਿਤਸਰ ਦੇ ਤਮਾਮ ਅਧਿਕਾਰੀ ਡੀਸੀ ਜੀ ਅਭੀ ਮਨੂਰਾਨਾ ਜੀ ਸੀਪੀ ਜੀ ਦੇ ਹਲਮੀ ਜੀ ਤਮਾਮ ਅਧਿਕਾਰੀ ਜਰਨਲ ਸਲੂਟ ਸਲਾਮੀ ਛ ਇੱਥੇ ਆਜਿਹਾ ਸ੍ਰੀਮਾਨ ਜੈ ਜਨ ਕਰੋ ਗੋਡ ਭਗਵਾਨ ਛੱਤ ਪਰਸਪਰ ਦੇਖ ਕੇ ਆਦੇ ਬੋਲੋ ਗੋਡ ਜੈ ਜਨ ਕੋਣ ਕੁੱਛੇ ਕੋਣ ਦੇਖ ਕਰ ਸਭ ਤੋਂ ਪਹਿਲਾਂ ਤਾਂ ਮੈਂ ਯਾਰ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਇਸ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦੁਆਰਾ ਮੌਕਾ ਮੈਨੂੰ ਮਿਲਿਆ ਅਦੇਮਾਨ ਜੋਗ ਸੀਐਮ ਸਾਹਿਬ ਅਤੇ ਡੀਜੀ ਸਾਹਿਬ ਦੇ ਬੜੇ ਕਲੀਅਰ ਡਾਇਰੈਕਸ਼ਨਸ ਨੇ ਤੁਹਾਨੂੰ ਪਤਾ ਹੈ ਕਿ ਗੈਂਗਸਟਰ ਕਲਚਰ ਅਸੀਂ ਖਤਮ ਕਰਨਾ ਹੈ ਡਰੱਗਸ ਖਤਮ ਕਰਨੀਆਂ ਹੈ ਔਰ ਇਸ ਡਰਾਈਵ ਦੇ ਵਿੱਚ ਇਨਫਰਸ ਦੇ ਕੇ ਰੱਖਣਾ ਜਿਹੜੀ ਅਪਰਾਈਟੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵੀ ਪਤਾ ਹੈ ਕਿ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਪੁਲਿਸ ਦਾ ਸਭ ਤੋਂ ਅਹਿਮ ਜਿਹੜਾ ਸਾਡਾ ਰੋਲ ਹੈ ਔਰ ਸਾਡਾ ਜੋ ਏਮ ਹੈ ਉਹ ਇਹ ਹੈ ਕ੍ਰਾਈਮ ਨੂੰ ਰੋਕਣਾ ਜੇ ਹੋ ਗਿਆ ਤੋ ਉਹਨੂੰ ਡਿਟੈਕਟ ਕਰਨਾ ਉੱਤੇ ਸੱਚ ਕਹਿ ਰਾ ਅਸੀਂ ਦੇਵਾਂਗੇ ਅਜਾ ਅਫਸਰਸ ਨਾਲ ਮੀਟਿੰਗ ਹੋਈ ਹੈ ਉਹਨਾਂ ਪਾਈ ਹੋਈ ਐਂਡ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਅਡਾਪਟ ਕਰਾਂਗੇ ਇਸ ਚ ਕਿਉਂਕਿ ਪੰਜਾਬ ਪੁਲਿਸ ਦਾ ਬੜਾ ਵੱਡਾ ਇਤਿਹਾਸ ਹੈ ਔਰ ਗੁਰੂ ਨਗਰੀ ਦੇ ਵਿੱਚ ਅਸੀਂ ਸਾਰੇ ਲੋਕ ਬਾਹਰੋਂ ਵੀ ਆਉਂਦੇ ਆ ਤੇ ਉਹਦੇ ਵਾਸਤੇ ਜਿਹੜੀ ਬੈਸਟ ਅਰੇਂਜਮੈਂਟਸ ਟ੍ਰੈਫਿਕ ਦੇ ਇਹ ਹੋਰ ਜਿਹੜੀ ਪੁਲਿਸ ਦੀ ਵਿਜ਼ਿਬਿਲਟੀ ਹੈ ਉਹਨੂੰ ਖਾਸ ਧਿਆਨ ਦਿੱਤਾ ਜਾਏਗਾ ਪਬਲਿਕ ਦੀ ਜਿਹੜੀ ਗ੍ਰੀਵੈਂਸਸ ਨੇ ਉਹ ਪਹਿਲਾਂ ਹੀ ਪ੍ਰਾਇੋਰਟੀ ਇੱਕ ਪਬਲਿਕ ਸਰਵੰਟ ਵਾਸਤੇ ਹੁੰਦੀ ਹੈ ਉਹਨੂੰ ਪਹਿਲਾਂ ਹੀ ਅਹਿਮੀਅਤ ਮੈਂ ਦਿੰਦਾ ਰਿਹਾ ਹਾਂ ਕਿ ਹੁਣ ਫੇਰ ਸਾਡੇ ਆਫਸਰ ਵੀ ਨਾਲ ਇਸ ਗੱਲ ਬਾਰੇ ਬੜੇ ਸੈਂਸਿਟਿਵ ਨੇ ਅੱਜ ਇਹਨਾਂ ਨੂੰ ਇਹੀ ਡਾਇਰੈਕਸ਼ਨਸ ਵੀ ਦਿੱਤੀ ਜਾਏਗੀ ਸਾਰਿਆਂ ਨੂੰ ਕਿ ਅਸੀਂ ਪਬਲਿਕ ਸਰਵੰਟ ਬਣ ਕੇ ਕੰਮ ਕਰਨਾ ਹੈ ਬਦਮਾਸ਼ ਆਦਮੀ ਨੂੰ ਡਰੋਵੇ ਪੁਲਿਸ ਦਾ ਤੇ ਕਾਨੂੰਨ ਦਾ شریف ਆਦਮੀ ਆਪਣਾ دوست ਸਮਝੇ ਮਹਿਲਾਵਾਂ ਦੀ ਸਕਿਉਰਿਟੀ ਆ ਉਹ ਉਹਨਾਂ ਦੀਆਂ ਗ੍ਰੀਵੈਂਸਸ ਨੇ ਅੱਜਕੱਲ ਬਹੁਤ ਜ਼ਿਆਦਾ ਔਰਤਾਂ ਨਾਲ ਜੁੜਿਆ ਕ੍ਰਾਈਮ ਜਾਂ ਔਰਤਾਂ ਨਾਲ ਜੁੜਿਆ ਜਿਹੜੀਆਂ ਵਿੱਚ ਕੰਪਲੇਨੈਂਟ ਔਰਤਾਂ ਨੇ ਕੰਪਲੇਂਟਸ ਹੁੰਦੀਆਂ ਔਰਤ ਜਿਹੜਾ ਸਾਡੀ ਹੈਲਪਲਾਈਨ ਹੈ ਜਾਂ ਹੋਰ ਚੀਜ਼ਾਂ ਨੇ ਉਹ ਵੀ ਅਸੀਂ ਪ੍ਰਾਇੋਰਟਾਈਜ਼ ਕਰਨਾ ਹੈ ਇਸ ਤੋਂ ਇਲਾਵਾ ਵੈਲਫੇਅਰ ਜਿਹੜਾ ਪੁਲਿਸ ਦਾ ਉਹ ਆਰਡਰਲੀ ਰੂਮ ਜਾਂ ਜਿਹੜੀ ਵੀ ਸਾਡੀ ਐਕਸਿਸਟਮ ਜੀ ਨੇ ਉਹ ਅਸੀਂ ਬਣਾਵਾਂਗੇ ਸੋ ਥੈਟ ਪੁਲਿਸ ਨਾਲ ਜਿਹੜੇ ਸਾਡੇ ਲੋਅਰ ਲੈਵਲ ਨਾਲ ਸਾਡਾ ਕਨੈਕਟ ਠੀਕ ਰਵੇ ਇਸ ਤੋਂ ਇਲਾਵਾ ਜਿਹੜੇ ਵਿਜ਼ਿਟ ਮੈਂ ਵੀ ਕਰੂੰਗਾ ਸਾਰੇ ਸੀਨੀਅਰ ਅਫਸਰ ਵੀ ਅਸੀਂ ਥਾਣਿਆਂ ਦਾ ਕਿਉਂਕਿ ਸਾਡੀ ਬੇਸਿਕ ਯੂਨਿਟ ਚੌਕੀ ਆ ਜਾਂ ਥਾਣੇ ਨੇ ਉੱਥੇ ਜਾ ਕੇ ਮੁਲਾਜ਼ਮਾਂ ਨੂੰ ਮਿਲ ਕੇ ਔਨ ਰੋਡ ਤੁਹਾਨੂੰ ਜ਼ਿਆਦਾ ਪੁਲਿਸ ਵੱਧ ਦਿਖੇਗੀ ਜੋ ਸਾਡਾ ਮੇਰਾ ਇੰਡੈਵਰ ਹੈ ਔਰ ਜਿਹੜਾ ਆਮ ਸਟਰੀਟ ਕਰਾਈਮ ਜਿਹਨੂੰ ਕੰਨਿਆ ਉਹਨੂੰ ਅਸੀਂ ਰਾਈਟਾਈ ਕਰਕੇ ਉਹਨੂੰ ਅਸੀਂ ਨੱਥ ਪਾਉਣੀ ਹੈ ਔਰ ਵਿੱਚ ਜੋ ਸਖਤ ਸਖਤ ਕਖਣੋ ਲਿਆ ਜਾਏਗਾ ਔਰ ਇਹਦੇ ਵਿੱਚ ਮੈਂ ਸਾਰੀ ਪਬਲਿਕ ਨੂੰ ਵੀ ਤੁਹਾਡੇ ਰਾਈ ਅਪੀਲ ਕਰਦਾ ਕਿ ਪੁਲਿਸ ਤੁਹਾਡੀ ਹਮਦਰ ਦੋਸਤ ਹੈ ਸਾਨੂੰ ਇਨਫੋਰਮੇਸ਼ਨ ਜ਼ਰੂਰ ਦਿਓ ਡਰਗ ਬਾਰੇ ਕਰਾਈਮ ਬਾਰੇ ਜਾਂ ਕੋਈ ਵੀ ਹੈਪਨਿੰਗ ਬਾਰੇ ਕਿਉਂਕਿ ਇਨਫੋਰਮੇਸ਼ਨ ਨਾਲ ਹੀ ਪੁਲਿਸ ਸਿਸਟਮ ਵਰਲਡ ওভার ਚੱਲਦਾ ਹੈ ਪਬਲਿਕ ਹੀ ਕੰਤੇ ਅੱਖਾਂ ਨੇ ਸਾਡੀਆਂ ਉਹਦੇ ਚ ਅਸੀਂ ਉਹਨੂੰ ਆਪਣੇ ਨਾਲ ਲੈ ਕੇ ਕਮਿਊਨਿਟੀ ਨੂੰ ਨਾਲ ਲੈ ਕੇ ਕੰਮ ਕਰਨਾ ਨੇਬਰਹੂਡ ਵਾਚ ਹੈ ਕਿਤੇ ਚੌਕੀਦਾਰ ਰੱਖਣ ਦੀ ਲੋੜ ਹੈ ਚਾਹ ਚੌਕੀਦਾਰਾਂ ਨਾਲ رابطہ ਹੈ ਜਿਵੇਂ ਆਪਾਂ ਪਹਿਲਾਂ ਫੋਕਲ ਪੁਆਇੰਟ ਦੇ ਵਿੱਚ ਕੀਤਾ ਸੀ ਉਹ ਵੀ ਸਾਰਾ ਰਿਵਿਊ ਕੀਤਾ ਜਾਏਗਾ ਕਿਵੇਂ ਸਾਡੇ ਵਟਸਐਪ ਗਰੁੱਪ ਬਣੇ ਹੋਣ ਸਾਡੀ ਪੈਟਰੋਲਿੰਗ ਪਾਰਟੀ ਨੂੰ ਪੀਸੀਆਰ ਨੂੰ ਚੌਕੀਦਾਰ ਦਾ ਨੰਬਰ ਹੋਵੇ ਜਾਂ ਹੋਰ ਹੋਵੇ ਉਹਨੂੰ ਕਾਇਬਾਇਗਾ ਚੈੱਕ ਵੀ ਕਰਨ ਔਰ ਇਸ ਤੋਂ ਇਲਾਵਾ ਜਿਹੜੀਆਂ ਐਸੋਸੀਏਸ਼ਨਸ ਨੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਜਾਏਗੀ ਔਰ ਜੋ ਡਰੱਗਸ ਨੇ ਉਹਨਾਂ ਬਾਰੇ ਜਿਹੜੀ ਪਬਲਿਕ ਦੇ ਵਿੱਚ ਅਵੇਅਰਨੈਸ ਤਾਂ ਹੈ ਹੀ ਐ ਇਨਫੋਰਸਮੈਂਟ ਵੀ ਅਸੀਂ ਉਹਦੇ ਤੇ ਪੂਰਾ ਔਰ ਸਪੈਸ਼ਲ ਆਪਰੇਸ਼ਨ ਚਲਾਏ ਜਾਣਗੇ ਸੋ ਥੈਟ ਅਸੀਂ ਇਹ ਜਿਹੜੇ ਦੋ ਸਾਡੀ ਪ੍ਰਾਇੋਰਟੀ ਨੇ ਮਾਨਯੋਗ ਸੀਐਮ ਸਾਹਿਬ ਜੀ ਉਹਨਾਂ ਦੇ ਉੱਤੇ ਅਸੀਂ ਪੂਰਾ ਕਹਿਰਾ